ਤਾਂ ਮਾਨਸ ਵਰਤਾ ਵਿਰਲਾ ਹਉਮੈ ਮਾਰੀ।
ਭਗਤੀ ਭਾਏ ਵਿਹੂਣਿਆ,
ਮਾਲਕ ਨੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਤੋਂ ਵਿਹੂਣਿਆ ਖਾਲੀ।
ਮੂੰਹ ਕਾਲਾ ਪਤ ਖੋਏ।
ਉਹ ਜਿਹੜੇ ਭਗਤੀ ਨਹੀਂ ਕਰਦੇ ਉਹਦਾ ਮੂੰਹ ਹੀ ਕਾਲਾ ਹੁੰਦਾ। ਆਪਣੀ ਪਤ ਇੱਜ਼ਤ ਨੂੰ ਖੋ ਕੇ ਜਾਂਦੇ ਹਨ। ਨਾਰਦ ਨੇ ਬਾਂਦਰ ਦਾ ਮੂੰਹ ਹੀ ਲਵਾ ਲਿਆ ਸੀ। ਜਿਹੜਾ ਇਹ ਸੀ ਵਿਸ਼ਨੂੰ ਜਲੰਧਰ ਦੈਂਤ ਦੇ ਘਰ ਵਾਲੇ ਦਾ ਬਰਿੰਦਾ ਰਾਖਸ਼ ਨੇ ਜਦ ਤੋੜ ਕੇ ਗੰਡਕਾ ਨਦੀ ਦਾ ਪੱਥਰ ਹੀ ਬਣ ਗਿਆ। ਸ਼ਿਵ ਜੀ ਦੀ ਕੀ ਹਾਲਤ ਹੋਈ, ਮੂੰਹ ਕਾਲੇ ਹੋ ਗਏ, ਆਪਣੀ ਪ੍ਰਤਿਸ਼ਠਾ ਗਵਾ ਕੇ ਗਏ ਨਾਮ ਤੋਂ ਬਗੈਰ।
ਜਿਨੀ ਨਾਮ ਵਿਸਾਰਿਆ,
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਸਾਰਿਆ ਭੁਲਾ ਦਿੱਤਾ,
ਅਵਗਨ ਮੁਠੀ ਰੋਏ।
ਉਹ ਭਾਈ ਔਗਣਾਂ ਦੇ ਵਿੱਚ ਮੁੱਠੀ ਲੁੱਟੀ ਹੋਈ ਰੋ ਰਹੀ ਹੈ ਜੀਵ ਰੂਪ ਇਸਤਰੀ, ਜਿੰਦ ਰੂਪ ਇਸਤਰੀ।
ਖੋਜਤ ਖੋਜਤ ਪਾਇਆ,
ਭਾਈ ਖੋਜ ਕੇ ਸ਼ਾਸਤਰਾਂ ਦੁਆਰਾ, ਖੋਜ ਕੇ ਵੇਦਾਂ ਦੁਆਰਾ ਪਾਇਆ ਹੈ ਪਰਮੇਸ਼ਰ ਨੂੰ। ਖੋਜਤ
ਖੋਜਤ ਖੋਜਤ ਪਾਇਆ।
ਖੋਜ ਕੇ ਸਾਧ ਸੰਗਤ ਦੁਆਰਾ, ਖੋਜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਆਰਾ ਪਾਇਆ ਆਪਣੇ ਸਰੂਪ ਨੂੰ।
ਡਰ ਕਰ ਮਿਲੈ ਮਿਲਾਏ।
ਜਿਹੜੇ ਡਰ ਕਰ ਜਿਹੜੇ ਡਰ ਕਰਦੇ ਨਾ ਪਰਮੇਸ਼ਰ ਦਾ ਕਿ ਸੱਚ ਸੁਣਦਾ ਸਦ ਵੇਖਦਾ ਕਿ ਮੁੱਕਰ ਪਿਆ ਜਾਏ, ਦੂਰ ਨਹੀਂ ਮੇਰੇ ਉੱਪਰ ਪਿਆਰਾ, ਸੋ ਨੇਰਾ ਹੀ ਤੇ ਨੇਰਾ ਕਹਿ ਰਵਿਦਾਸ ਹਾਥ ਪਾ ਨੇਰਾ। ਜਿਨ੍ਹਾਂ ਨੇ ਇਸ ਤਰ੍ਹਾਂ ਕਰਕੇ ਡਰ ਕਰਕੇ ਮੰਨਿਆ, ਨਿਕਟ ਬੁੱਝਿਆ ਸੋ ਬੁਰਾ ਕਿਉਂ ਕਰੈ। ਜਿਹੜੇ ਨੇੜੇ ਜਾਣਦੇ ਬੁਰਾ ਨਹੀਂ ਕਰਦੇ। ਜਿਨ੍ਹਾਂ ਨੇ ਇਸ ਤਰ੍ਹਾਂ ਡਰ ਕਰ, ਜਿਨ੍ਹਾਂ ਨੇ ਡਰ ਕੀਤਾ ਪਰਮੇਸ਼ਰ ਦਾ ਕਿ ਸਾਡੇ ਕੰਮਾਂ ਨੂੰ ਵੇਖਦਾ ਹੈ, ਉਹ ਮਿਲਿਆ, ਉਹ ਮਿਲ ਗਏ ਹਨ ਪਰਮੇਸ਼ਰ ਵਿੱਚ, ਹੋਰ ਉਹਨਾਂ ਨੂੰ ਮਿਲਾ ਦਿੰਦੇ ਹਨ ਜਗਿਆਸੂਆਂ ਨੂੰ।
ਆਪ ਪਛਾਣੈ ਖੋਜਤ ਖੋਜਤ ਪਾਇਆ,
ਫਿਰ ਖੋਜਿਆ ਸਿਮਰਤੀਆਂ ਦੁਆਰਾ, ਖੋਜਿਆ ਪੁਰਾਣਾਂ ਦੁਆਰਾ, ਪਾਇਆ ਹੈ ਪਰਮੇਸ਼ਰ ਨੂੰ।
ਡਰ ਕਰ ਮਿਲੈ ਮਿਲਾਏ।
ਉਹ ਡਰ ਕਰਕੇ ਨਾ ਵਿਕਾਰਾਂ ਵੱਲੋਂ ਸੰਗਤ ਵਿੱਚ ਮਿਲ ਗਏ। ਜਿਹੜੇ ਸੰਗਤ ਵਿੱਚ ਮਿਲ ਗਏ ਉਹ ਮਿਲਾਏ, ਉਹ ਵਾਹਿਗੁਰੂ ਨੇ ਆਪਣੇ ਵਿੱਚ ਮਿਲਾ ਲਏ। ਇਹਨਾਂ ਕੰਤਰ ਸਮਝ ਲਿਓ ਅਰਥ ਦਾ।
ਆਪ ਪਛਾਣੈ ਘਰ ਵਸੈ,
ਜਿਹੜੇ ਆਪਣੇ ਰੂਪ ਨੂੰ ਪਛਾਣ ਲੈਂਦੇ, ਤੁਰਿਆ ਅਵਸਥਾ ਰੂਪੀ ਘਰ 'ਚ ਜਾਂ ਸੱਚਖੰਡ ਰੂਪੀ ਘਰ 'ਚ ਵਸਦੇ ਹਨ,
ਹਉਮੈ ਤ੍ਰਿਸ਼ਨਾ ਜਾਏ।
ਉਹਨਾਂ ਦੀ ਹਉ ਹੰਗਤਾ ਤੇ ਮੈਂ ਮਮਤਾ, ਹੰਗਤਾ ਮਮਤਾ ਦੋਵੇਂ ਚਲੀਆਂ ਜਾਂਦੀਆਂ, ਤ੍ਰਿਸ਼ਨਾ ਵੀ ਚਲੀ ਚਲੀ ਜਾਂਦੀ ਹੈ।
ਨਾਨਕ ਨਿਰਮਲ ਊਜਲੇ,
ਸਤਿਗੁਰੂ ਜੀ ਕਹਿੰਦੇ ਭਾਈ ਉਹ ਨਿਰਮਲ ਉੱਜਲ ਤੇ ਉਜਲੇ ਵੀ ਉੱਜਲ, ਉੱਜਲ ਤੋਂ ਉੱਜਲ ਹੋ ਗਏ ਉਹ।
ਜੋ ਰਾਤੇ ਹਰ ਨਾਏ।
ਜਿਹੜੇ ਹਰੀ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਗਏ ਉਹ ਪਵਿੱਤਰ ਤੋਂ ਪਵਿੱਤਰ ਹਨ। ਆਪਾਂ ਵੀ ਬੇਨਤੀ ਕਰੀਏ, ਹੇ ਵਾਹਿਗੁਰੂ ਅਕਾਲ ਪੁਰਖ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਕਾਮੀ ਕ੍ਰੋਧੀ ਚਾਤਰੀ ਬਾਜੀਗਰ ਬੇਕਾਮ ਨਿੰਦਾ ਕਰਤੇ ਜਨਮ ਸਰਾਨੋ ਕਬੂ ਨਾ ਸਿਮਰੋ ਰਾਮ ਵਾਲੀ ਸਾਡੀ ਹਾਲਤ ਹੈ। ਕਿਰਪਾ ਕਰਕੇ ਸਾਨੂੰ ਵੀ ਆਪਣੇ ਵਾਹਿਗੁਰੂ ਮੰਤਰ ਨਾਮ ਵਿੱਚ ਰੰਗ ਦੇਵੋ।
ਆਪ ਪਛਾਣੈ ਘਰ ਵਸੈ, ਹਉਮੈ ਤ੍ਰਿਸ਼ਨਾ ਜਾਏ। ਨਾਨਕ ਨਿਰਮਲ ਊਜਲੇ, ਜੋ ਰਾਤੇ ਹਰ ਨਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੈ ਇੱਜ਼ਤ ਵਾਲੇ ਤੇ ਅੱਗੇ ਵੀ ਧੰਨਤਾ ਦੇ ਯੋਗ ਇੱਜ਼ਤ ਵਾਲੇ ਹਨ। ਐਸੇ ਮਹਾਂਪੁਰਖਾਂ ਦੇ ਨਾਲ ਮਿਲਾਉਣਾ ਕਰੋ, ਨਿਰਵਿਕਾਰ ਤੇ ਨਿਰਛਤਾਂ ਦੇ ਨਾਲ।
ਤਿਸ ਬਿਨ ਘੜੀ ਨਾ ਜੀਵਉ,
ਤੇ ਇਸ ਪਰਮੇਸ਼ਰ ਤੋਂ ਬਿਨਾਂ ਘੜੀ ਵੀ ਨਹੀਂ ਜਾਣਾ ਹੁੰਦਾ।
ਬਿਨ ਨਾਵੈ ਮਰ ਜਾਉ।
ਪਰਮੇਸ਼ਰ ਦੇ ਨਾਮ ਤੋਂ ਜਪੇ ਤੋਂ ਬਗੈਰ ਸਾਡਾ ਮਰਨਾ ਹੁੰਦਾ। ਆਖਾਂ ਜੀਵਾਂ ਵਿਸਰੈ ਮਰ ਜਾਓ।
ਮੈਂ ਅੰਧਲੇ ਨਾਮ ਨਾ ਵੀਸਰੈ,
ਸੱਚੇ ਪਾਤਸ਼ਾਹ ਸਾਨੂੰ ਕਿਰਪਾ ਕਰੋ, ਅਸੀਂ ਅੰਨੇ ਹਾਂ, ਸਾਡੇ ਮਨਬੁੱਧ ਰੂਪ ਨੇਤਰਾਂ ਵਿੱਚ ਵਿਚਾਰ ਦੀ ਨਿਗਾਹ ਨਹੀਂ, ਭਰਮ ਦੇ ਫੋਲੇ ਪੈ ਚੁੱਕੇ ਹਨ। ਸਾਨੂੰ ਅੰਧੇ ਗਿਆਨੀਆਂ ਨੂੰ ਤੇਰਾ ਨਾਮ ਨਾ ਕਦੇ ਵੀ ਭੁੱਲੇ, ਕਿਰਪਾ ਕਰ ਦਿਓ।
ਟੇਕ ਟਿਕੀ ਘਰ ਜਾਓ।
ਜਿਵੇਂ ਟੇਕ ਟਿਕੀ ਟੇਕ ਓਟ ਲੈ ਕਰਕੇ ਟਿਕਾ ਕਰਕੇ ਘਰ ਨੂੰ ਜਾਂਦਾ ਅੰਨ੍ਹਾ, ਸੋਟੀ ਟੇਕ ਹੈ, ਓਟ ਜਿਹੜਾ ਉਹਨੂੰ ਟੇਕ ਟਿਕੀ ਟੇਕ ਓਟ ਹੈ ਸੋਟੀ, ਤੇ ਟਿਕੀ ਟਿਕਾਉਂਦਾ ਰੱਖਦਾ ਜਿੱਥੇ ਅੱਗੇ, ਉਹ ਓਟ ਦੇ ਨਾਲ ਟਿਕਾ ਟਿਕਾ ਕਰਕੇ ਗਾਂਹ ਨੂੰ ਘਰ ਨੂੰ ਜਾਂਦਾ ਹੈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਅਸੀਂ ਅੰਨੇ ਹਾਂ, ਮਨਬੁੱਧ ਰੂਪ ਨੇਤਰਾਂ ਦੇ ਵਿੱਚ ਨਹੀਂ, ਕਿਰਪਾ ਕਰਕੇ ਆਪਣੀ ਭਗਤੀ ਰੂਪ ਜਾਂ ਅਥਵਾ ਨਾਮ ਮੰਦ ਲੈ ਹਰ ਨਾਮ ਲਗਤੀ ਟੋਹਣੀ, ਰਹੋ ਸਾਹਿਬ ਕੀ ਟੇਕ ਨਾ ਮੋਹਾ ਮੋਹਣੀ। ਸੱਚੇ ਪਾਤਸ਼ਾਹ ਤੇਰਾ ਨਾਮ ਰੂਪੀ ਸੋਟੀ ਆ ਸਾਡੇ ਵਿਚਾਰ ਰੂਪੀ ਮਨ ਦੇ ਸੰਕਲਪ ਵਿਕਲਪ ਰੂਪੀ ਹੱਥਾਂ ਦੇ ਵਿੱਚ ਇਹ ਟੇਕ ਓਟ ਲੈ ਕਰਕੇ ਟਿੱਕੀ ਟਿਕਾ ਕੇ ਟੋਹ ਟੋਹ ਕਰਕੇ ਅਸੀਂ ਸੱਚਖੰਡ ਰੂਪੀ ਘਰ ਨੂੰ ਜਾਣਾ ਚਾਹੁੰਦੇ ਹਾਂ। ਸਾਡੀ ਬਿਰਤੀ ਭਾਸ਼ ਬਿਰਤੀ ਜਿਹੜੀ ਹੈ, ਅਖੰਡ ਚੇਤਨ ਦੇ ਜਿਹੜੀ ਹੈ, ਇਹ ਸੱਚੇ ਪਾਤਸ਼ਾਹ ਤੇਰੀ ਸਰੂਪ ਦੀ ਸੁਖਿਆਤਾ ਰੂਪ ਘਰ ਨੂੰ ਜਾਣਾ ਚਾਹੁੰਦੀ ਹੈ, ਕਿਰਪਾ ਕਰੋ ਜਾਣਾ ਕਰੀਏ।
ਟੇਕ ਟਿਕੀ ਘਰ ਜਾਓ।
ਟੇਕ ਨਾਮ ਦੀ ਓਟ ਟਿੱਕੀ ਟਿਕਾ ਕੇ ਵਿਚਾਰ ਕਰਨੀ, ਘਰ ਅੰਤঃਕਰਨ ਇਹਦੇ ਦੁਆਰਾ ਜਾਣਾ ਚਾਹੁੰਦੇ ਆ ਸੱਚਖੰਡ ਨੂੰ।
ਗੁਰੂ ਜਿਨਾ ਕਾ ਅੰਧਲਾ, ਚੇਲੇ ਨਾਹੀ ਠਾਓ।
ਮਹਾਰਾਜ ਕਹਿੰਦੇ ਭਾਈ ਦਾ ਗੁਰੂ ਹੀ ਅੰਨਾ ਹੋਵੇ ਤੇ ਉਹਨਾਂ ਦੇ ਚੇਲਿਆਂ ਨੂੰ ਜਗ੍ਹਾ ਕਿੱਥੇ ਮਿਲਣੀ, ਆਪ ਖਾਤੇ 'ਚ ਡਿੱਗੇਗਾ, ਨਾਲ ਹੀ ਚੇਲੇ ਨੂੰ ਵੀ ਡੋਬ ਦੇਵੇਗਾ। ਇਸੇ ਪ੍ਰਕਾਰ ਗੁਰੂ
ਗੁਰੂ ਜਿਨਾ ਕਾ ਅੰਧਲਾ,
ਭਾਈ ਜਿਹਨਾਂ ਦਾ ਗੁਰੂ ਹੀ ਅੰਨਾ ਹੈ, ਜਿਨ੍ਹਾਂ ਦੇ ਕੋਲ ਸੁਰਤੀ ਤੇ ਸਿਮਰਤੀ ਰੂਪ ਇਹ ਨੇਤਰੀ ਨਹੀਂ ਹਨ, ਉਹਨਾਂ ਦੇ ਚੇਲਿਆਂ ਨੂੰ ਕਿੱਥੇ ਥਾਂ ਮਿਲਣਾ, ਉਹ ਵੀ ਨਰਕ ਵਿੱਚ ਹੀ ਪੈਣਗੇ, ਜਿਵੇਂ ਨਰਕ ਧਾਰ ਪਏ ਐ।
ਚੇਲੇ ਨਾਹੀ ਠਾਓ। ਬਿਨ ਸਤ ਬਿਨ ਸਤਿਗੁਰ ਨਾਉ ਨਾ ਪਾਈਐ,
ਸਤਿਗੁਰੂ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਧੰਨ ਸਤਿਗੁਰੂ ਤਾਂ ਭਾਵੇਂ ਰਾਧਾ ਸੁਆਮੀ ਤੇ ਲਾਲ ਕੁੜਤੀ ਵਾਲੇ ਝੂਠੇ ਸੌਦੇ ਵਾਲੇ ਲਿਖਦੇ ਫਿਰਦੇ ਐ, ਪਰ ਪੂਰਨ ਸਤਿਗੁਰੂ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ। ਅੱਜ ਜ਼ਿਆਦਾ ਖੜਕੀਆਂ ਦੋ ਤਿੰਨ ਤੇ ਲਾਲ ਕੁੜਤੀ ਉਹ ਝੂਠੇ ਸੌਦੇ ਵਾਲੇ ਨੇ ਦੁਕਾਨ ਹੀ ਬੰਦ ਕਰ ਦਿੱਤੀ ਸਰਸੇ ਵੱਲੋਂ, ਕਹਿੰਦੇ ਛੇ ਮਹੀਨੇ ਵਾਸਤੇ ਕਿ ਕਰੋਪੀ ਦੇ ਦੇਣ।
ਬਿਨ ਸਤਿਗੁਰ ਨਾਉ ਨਾ ਪਾਈਐ।
ਸਤ ਸਦਾ ਰਹਿਣ ਵਾਲੇ ਗੁਰੂ ਚੇਤਨ ਸਰੂਪ ਤੋਂ ਬਿਨਾਂ ਵਾਹਿਗੁਰੂ ਨਾਮ ਦੀ ਪ੍ਰਾਪਤੀ ਨਹੀਂ।
ਬਿਨ ਨਾਵੈ ਕਿਆ ਸੁਆਉ,
ਤੇ ਨਾਮ ਜਪੇ ਤੋਂ ਬਗੈਰ ਕਿਆ ਕੀ ਹੈ ਸੁਆਉ ਪ੍ਰਯੋਜਨ, ਕੁਝ ਵੀ ਨਹੀਂ। ਕਿਆ ਸੁਆਉ ਕੀ ਹੈ ਸੁਆਉ ਸਵਾਦ, ਕੋਈ ਵੀ ਸਵਾਦ ਪ੍ਰਾਪਤ ਨਹੀਂ ਹੁੰਦਾ, ਕੋਈ ਪ੍ਰਯੋਜਨ ਪੂਰਾ ਨਹੀਂ ਹੁੰਦਾ ਨਾਮ ਤੋਂ ਬਗੈਰ।
ਆਏ ਗਿਆ ਪਛਤਾਵਨਾ।
ਉਹ ਆਇਆ ਜੰਮ ਕੇ ਗਿਆ ਮਰ ਕੇ, ਅੰਤ ਨੂੰ ਪਛਤਾਉਣਾ ਹੀ ਪੈਂਦਾ ਹੈ। ਕਿਸ ਤਰ੍ਹਾਂ?
ਜਿਉ ਸੁਣੈ ਘਰ ਕਾਓ,
ਜਿਵੇਂ ਸੁਈਆਂ ਘਰ ਚ ਕਾਂ ਆ ਜਾਵੇ, ਉੱਥੇ ਕਿਹੜਾ ਕੋਈ ਮੁੰਡੇ ਖੇਡਦੇ ਜੀ ਤੇ ਟੁਕੜਾ ਲੈ ਕੇ ਉਹਨੇ ਖਾ ਲੈਣਾ ਹੈ, ਐਸੀ ਹਾਲਤ ਹੁੰਦੀ ਹੈ। ਫੇਰ ਪੜ੍ਹ ਇਹ ਆਏ।
ਆਏ ਗਿਆ ਪਛਤਾਵਨਾ।
ਜਿਹੜਾ ਭਾਈ ਅਗਿਆਨੀ ਹੈ ਨਾ, ਅੰਨ੍ਹਾ ਬੇਮੁਖ ਗੁਰੂ ਤੋਂ, ਉਹ ਆਇਆ ਜੰਮ ਕੇ ਤੇ ਮਰ ਕੇ ਚਲਿਆ ਗਿਆ।
ਜਿਉ ਸੁਣੈ ਘਰ ਕਾਓ।
ਪਛਤਾਉਣਾ ਆਉਂਦਾ ਜਿਵੇਂ ਸੁੰਨੇ ਘਰ ਵਿੱਚ। ਇਸੇ ਤਰ੍ਹਾਂ ਜਿਹੜਾ ਬੇਮੁਖ ਹੈ ਜਾਂ ਮਨਮੁਖ ਹੈ, ਉਹ ਸੰਸਾਰ ਰੂਪੀ ਇਸ ਘਰ ਵਿੱਚ ਆਇਆ ਹੋਇਆ ਹੈ ਤੇ ਸੁੰਨੇ ਘਰ ਦੀ ਤਰ੍ਹਾਂ ਜਿਵੇਂ ਕਾਂ ਜਾਂਦਾ ਹੈ, ਇਸੇ ਤਰ੍ਹਾਂ ਸੋ ਸੰਸਾਰ ਰੂਪੀ ਸੁੰਨਿਆ ਘਰ ਹੈ, ਇਹਦੇ ਵਿੱਚ ਜਾਂ ਅਥਵਾ ਇਹ ਸੰਸਾਰ ਰੂਪੀ ਸੁੰਨੇ ਘਰ ਦੇ ਵਿੱਚ ਜੀਵ ਆਇਆ ਹੋਇਆ ਹੈ ਬੇਮੁਖ ਦੀ ਤਰ੍ਹਾਂ। ਇਹ ਜੀਵ ਰੂਪੀ ਜਿਹੜਾ ਪ੍ਰਾਹੁਣਾ ਸੰਸਾਰ ਰੂਪੀ ਸੁੰਨੇ ਘਰ ਵਿੱਚੋਂ ਆ ਕੇ ਕਿਹੜਾ ਕੋਈ ਮਨ ਰੂਪੀ ਸੁੱਧ ਮਨ ਰੂਪੀ ਬੱਚੇ ਦੇ ਪਾਸੋਂ ਇਸ ਨੇ ਵਿਰਾਗ ਤੇ ਵਿਵੇਕ ਰੂਪੀ ਕੋਈ ਟੁਕੜਾ ਥੋੜੋ ਲੈ ਲੈਣਾ ਹੈ। ਜਿਹੜਾ ਨਾਸਤਿਕਾਂ ਦੀ ਸੰਗਤ ਵਿੱਚ ਜਾਂਦਾ ਹੈ ਉਹ ਸੁੰਨੇ ਕਾਂ ਦੀ ਤਰ੍ਹਾਂ ਰੋ ਕੇ ਜਾਂਦਾ ਹੈ।
ਆਏ ਬਿਨ ਨਾਵੈ ਦੁਖ ਦੇਹਰੀ,
ਠੀਕ ਹੈ। ਨਾਮ ਜਪੇ ਤੋਂ ਬਗੈਰ ਭਾਈ ਜਿਹੜੀ ਦੇਹ ਹੋਰੀ ਦੁਖੀ ਹੁੰਦੀ ਹੈ ਅੰਤ ਨੂੰ।
ਜਿਉ ਕੱਲਰ ਕੀ ਭੀਤ।
ਇਸ ਤਰ੍ਹਾਂ ਹੁੰਦੀ ਜਿਵੇਂ ਕੱਲਰ ਦੀ ਭੀਤ ਕੰਧ ਹੁੰਦੀ ਹੈ, ਉਹ ਕਿਰਦੀ ਰਹਿੰਦੀ ਡਿੱਗਦੀ ਰਹਿੰਦੀ ਹੈ। ਇਸੇ ਤਰ੍ਹਾਂ ਨਾਮ ਤੋਂ ਬਗੈਰ ਪੰਜਾਂ ਤੱਤਾਂ ਰੂਪੀ ਮਿੱਟੀ ਦੀ ਬਣੀ ਹੋਈ ਦੇਹ ਹੋਈ ਜਿਹੜੀ ਹੈ ਦੇਹ, ਇਹ ਦੁਖੀ ਹੁੰਦੀ ਹੈ। ਤੇ ਜਿਵੇਂ ਕੱਲਰ ਕੀ ਭੀਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਇਹ ਕੱਲਰ ਲੱਗਾ ਹੋਇਆ ਹੈ, ਇਹਦੇ ਵਿੱਚ ਪੈ ਕਰਕੇ ਕਮਜ਼ੋਰ ਹੋਣ ਰੂਪ ਕੁੜਦੀ ਜਾ ਰਹੀ, ਕਿਰਦੀ ਜਾ ਰਹੀ ਹੈ।
ਤਬ ਲਗ ਮਹਿਲ ਨਾ ਪਾਈਐ,
ਕਦੋਂ ਤੱਕ ਭਾਈ ਮਹਲ ਸਰੂਪ ਨੂੰ ਨਹੀਂ ਪਾਇਆ ਜਾ ਸਕਦਾ? ਕਦੋਂ ਤੱਕ ਜੀ?
ਜਬ ਲਗ ਸਾਚ ਨਾ ਚੀਤ।
ਜਬ ਜਦੋਂ ਲੱਗ ਲੱਗਣਾ, ਜਦੋਂ ਤੱਕ ਜਬ ਜਦੋਂ ਲੱਗ ਤੱਕ, ਜਦੋਂ ਤੱਕ ਸੱਚੇ ਦੇ ਵਿੱਚ ਚਿੱਤ ਨਹੀਂ ਦਿੱਤਾ ਆਪਣਾ, ਜਦੋਂ ਤੱਕ ਸੱਚੇ ਵਿੱਚ ਮਨ ਨਹੀਂ ਆਪਣਾ ਜੋੜਿਆ, ਤਦੋਂ ਤੱਕ ਮਹਲ ਸਰੂਪ ਦੀ ਪ੍ਰਾਪਤੀ ਨਹੀਂ ਹੋਵੇਗੀ।
ਸ਼ਬਦ ਰਪੈ ਘਰ ਪਾਈਐ,
ਜਿਹੜਾ ਸ਼ਬਦ ਦੇ ਵਿੱਚ ਰੰਗ ਰਪਾ ਰੰਗਿਆ ਗਿਆ ਉਹ ਘਰ ਸਰੂਪ ਨੂੰ ਪਾ ਲੈਂਦਾ ਹੈ, ਘਰ ਹਿਰਦੇ ਦੇ ਵਿੱਚੋਂ ਪਾ ਲੈਂਦਾ। ਕਿਸ ਨੂੰ ਪਾਉਂਦਾ ਹੈ?
ਨਿਰਬਾਣੀ ਪਦ ਨੀਤ।
ਬੰਧਨਾਂ ਤੋਂ ਰਹਿਤ ਜਿਹੜਾ ਪਦ ਨਾ ਨੀਤ ਨਵੀਨ ਰੂਪ, ਉਹ ਹੈ ਪਰਮੇਸ਼ਰ, ਉਸ ਨੂੰ ਘਰ ਹਿਰਦੇ ਵਿੱਚੋਂ ਸੰਗਤ ਵਿੱਚੋਂ ਪਾ ਲੈਂਦਾ ਹੈ।
ਹਾਂ ਗੁਰ ਪੁੱਛੋ ਆਪਣੇ,
ਹਾਂ ਮੈਂ ਭਾਈ ਤਾਂ ਆਪਣੇ ਗੁਰੂ ਤੋਂ ਪੁੱਛਦੇ ਹਾਂ,
ਗੁਰ ਪੁੱਛ ਕਾਰ ਕਮਾਓ।
ਗੁਰਾਂ ਤੋਂ ਪੁੱਛ ਕੇ ਭਗਤੀ ਦੀ ਕਾਰ ਕਮਾਉਣਾ ਕਰੀਏ।
ਸ਼ਬਦ ਸਲਾਹੀ ਮਨ ਵਸੈ,
ਜਿਨ੍ਹਾਂ ਨੇ ਸ਼ਬਦ ਬ੍ਰਹਮ ਨੂੰ ਸਲਾਹੀ ਸਲਾਹੁਣਾ ਕੀਤਾ, ਬੰਦਗੀ ਕੀਤੀ, ਉਹਨਾਂ ਦੇ ਮਨ ਵਿੱਚ ਵਸਦਾ ਹੈ।
ਹਉਮੈ ਦੁਖ ਜਲ ਜਾਓ।
ਉਹਨਾਂ ਦਾ ਹਉਮੈ ਦਾ ਦੁੱਖ ਜਲ ਜਾਂਦਾ, ਸੜ ਜਾਂਦਾ ਹੈ ਬ੍ਰਹਮ ਅਭਿਆਸ ਰੂਪੀ ਅੱਗ ਨਾਲ।
ਸਹਜੇ ਹੋਏ ਮਿਲਾਵੜਾ,
ਸਹਿਜੇ ਸੁਭਾਵਕ ਹੀ ਨਿਰਜਤਨੀ ਉਹਨਾਂ ਦਾ ਮਿਲਾਵੜਾ ਮਿਲਾਪ ਹੁੰਦਾ ਹੈ ਵਾਹਿਗੁਰੂ ਨਾਲ।
ਸਾਚੇ ਸਾਚ ਮਿਲਾਓ।
ਸਾਚੇ ਸਾਚੇ ਸਾਚ ਮਿਲਾਓ, ਸਾਚੇ ਸੱਚੇ ਦਾ ਨਾਮ ਜਪਣੇ ਕਰਕੇ ਸੱਚੇ ਬ੍ਰਹਮ ਦੇ ਨਾਲ ਮਿਲਾਓ ਮਿਲਾਪ ਹੋ ਜਾਂਦਾ ਉਹਨਾਂ ਦਾ।
ਸਾਚ ਸ਼ਬਦ ਰਪੇ ਸੇ ਨਿਰਮਲੇ,
ਜਿਹੜੇ ਸ਼ਬਦ ਉਪਦੇਸ਼ ਵਿੱਚ ਰੰਗੇ ਗਏ ਉਜਲੇ ਹਨ,
ਤਜ ਕਾਮ ਕ੍ਰੋਧ ਅਹੰਕਾਰ।
ਉਹਨਾਂ ਨੇ ਛੱਡ ਦਿੱਤਾ ਹੈ ਕਾਮ ਦਾ ਫੁਰਨਾ, ਕ੍ਰੋਧ ਦਾ ਫੁਰਨਾ, ਹੰਕਾਰ ਦਾ। ਕਾਮ ਨੂੰ ਵਸਤੂ ਵਿਚਾਰ ਦੁਆਰਾ, ਕ੍ਰੋਧ ਨੂੰ ਸ਼ਾਂਤੀ ਨਾਲ, ਹੰਕਾਰ ਨੂੰ ਨਿਮਰਤਾ ਨਾਲ।
ਨਾਮ ਸਲਾਹਨ
ਕਾਮ ਕਾਮਨਾ ਫੁਰ ਲੱਗੀ ਪਰਮੇਸ਼ਰ ਦੀ ਭਗਤੀ ਦੀ, ਕ੍ਰੋਧ ਆਉਣ ਲੱਗ ਪਿਆ, ਆਲਸ ਤੇ ਸੁੱਧ ਹੰਕਾਰ ਪੈਦਾ ਹੋ ਗਿਆ ਕਿ ਅਸੀਂ ਗੁਰੂ ਕੇ ਪੁੱਤਰ ਬਣ ਗਏ।
ਨਾਮ ਸਲਾਹਨ ਸਦ ਸਦਾ,
ਉਹ ਨਾਮ ਨੂੰ ਸਲਾਉਂਦੇ ਹਨ ਸਭ ਹਮੇਸ਼ਾ ਹੀ, ਸਦਾ ਸੈਂਕੜੇ ਵੇਰਾ ਹਰ ਰੋਜ਼।
ਹਰ ਰਾਖੈ ਉਰ ਧਾਰ।
ਉਹ ਹਰੀ ਨੂੰ ਔਰ ਹਿਰਦੇ ਦੇ ਧਾਰਨ ਕਰਕੇ ਰਾਖਾ ਰੱਖਦੇ ਹਨ।
ਸੋ ਕਿਉ ਮਨਹੁ ਵਿਸਾਰੀਐ,
ਸੋ ਉਸ ਨੂੰ ਕਿਸ ਵਾਸਤੇ ਭਾਈ ਮਨ ਵਿੱਚੋਂ ਭੁਲਾਈਏ,
ਸਭ ਜੀਆਂ ਕਾ ਆਧਾਰ।
ਜੋ ਸਾਰੇ ਜੀਵਾਂ ਦਾ ਜੰਤਾਂ ਦਾ ਆਧਾਰ ਆਸਰਾ ਰੂਪ ਹੈ, ਆਪ ਨਿਰਾਧਾਰ ਹੈ।
ਸ਼ਬਦ ਮਰੈ ਸੋ ਮਰ ਰਹੈ,
ਸ਼ਬਦ ਮਰੈ ਸੋ ਮਰ ਰਹੈ, ਜਿਹੜਾ ਸ਼ਬਦ ਸੰਸਾਰ ਵੱਲੋਂ ਮਰ ਗਿਆ ਹੈ ਸੋ ਮਰ ਰਹੈ, ਉਹ ਭਾਈ ਜੰਮਣ ਮਰਨ ਵੱਲੋਂ ਮਰ ਜਾਂਦਾ, ਰਹਿਤ ਹੋ ਜਾਂਦਾ ਹੈ।
ਫਿਰ ਮਰੈ ਨਾ ਦੂਜੀ ਵਾਰ।
ਫਿਰ ਦੂਜੀ ਵੇਰਾ ਨਹੀਂ ਉਹਨੂੰ ਮਰਨਾ ਪੈਂਦਾ, ਜੰਮ ਜੰਮਣ ਮਰਨ ਵਿੱਚ ਨਹੀਂ ਆਉਣਾ ਪੈਂਦਾ।
ਸ਼ਬਦ ਹੀ ਸ਼ਬਦ ਮਰੈ ਸੋ ਮਰ ਰਹੈ,
ਫਿਰ ਪੜ੍ਹੇ ਸ਼ਬਦ, ਜਿਹੜਾ ਸ਼ਬਦ ਅਭਿਆਸ ਕਰਕੇ ਸ਼ਬਦ ਸੰਸਾਰ ਵੱਲੋਂ ਮਰ ਗਿਆ ਸੋ ਮਰ ਰਹੈ, ਸੋ ਉਹ ਮਰਨ ਵੱਲੋਂ ਰਹਿ ਗਿਆ, ਉਹਨੂੰ ਨਹੀਂ ਮੁੜ ਕੇ ਮਰਨਾ ਪੈਂਦਾ।
ਫਿਰ ਮਰੈ ਨਾ ਦੂਜੀ ਵਾਰ।
ਤੇ ਫੇਰ ਉਹਨੂੰ ਜੰਮਣਾ ਵੀ ਨਹੀਂ ਪੈਂਦਾ, ਜੰਮੇ ਨਾ ਫੇਰ ਵੀ ਨਹੀਂ ਮਰਨਾ ਗਾ, ਇਸ ਵਾਸਤੇ ਮਰਨ ਵੱਲੋਂ ਰਹਿ ਗਿਆ, ਜੰਮਣ ਮਰਨ ਵੱਲੋਂ।
ਸ਼ਬਦ ਹੀ ਤੇ ਪਾਈਐ,
ਸ਼ਬਦ ਉਪਦੇਸ਼ ਦੁਆਰਾ ਹੀ ਨਿਸ਼ਚੈ ਕਰਕੇ ਪਾਈਦਾ ਹੈ ਭਾਈ,
ਹਰ ਨਾਮੇ ਲੱਗੈ ਪਿਆਰ।
ਜਿਨ੍ਹਾਂ ਦਾ ਹਰੀ ਦੇ ਨਾਮ ਵਿੱਚ ਪਿਆਰ ਲੱਗ ਗਿਆ।
ਬਿਨ ਸ਼ਬਦੈ ਜਗ ਭੂਲਾ ਫਿਰੈ,
ਸ਼ਬਦ ਉਪਦੇਸ਼ ਤੋਂ ਬਿਨਾਂ ਸਾਰਾ ਸੰਸਾਰ ਭੁੱਲ ਵਿੱਚ ਹੀ ਫਿਰਦਾ ਹੈ।
ਮਰ ਜਨਮੈ ਵਾਰੋ ਵਾਰ।
ਮਰ ਜਨਮੈ, ਮੌਤ ਦਾ ਮਾਰਿਆ ਮਰ ਜਾਂਦਾ, ਵਾਸਨਾ ਦਾ ਬੱਧਾ ਜਾਂਦਾ ਹੈ, ਵਾਰੋ ਵਾਰ ਪੁਨਾ ਪੁਨਾ ਮੁੜ ਮੁੜ ਕੇ।
ਸਭ ਸਾਲਾਹੈ ਆਪ ਕਾ,
ਸਾਰੇ ਆਪਣੇ ਆਪ ਨੂੰ ਸਲਾਉਂਦੇ ਹਾਂ, ਮੈਂ ਚੰਗਾ ਹਾਂ, ਜੇ ਘੁਮਿਆਰੀ ਆਪਦੇ ਭਾਂਡੇ ਨੂੰ ਸਲਾਉਂਦੀ ਹੈ।
ਵੱਡਾ ਵਡੇਰੀ ਹੋਏ।
ਵੱਡੋ ਵਡੇਰੀ ਹੋਏ, ਵੱਡੇ ਤੋਂ ਵੱਡੇ ਕਹਾਉਂਦੇ ਆਪਣੇ ਆਪ ਨੂੰ।
ਗੁਰ ਬਿਨ ਆਪ ਨਾ ਚੀਨੀਐ,
ਗੁਰੂ ਧਾਰਨ ਕੀਤੇ ਤੋਂ ਬਗੈਰ ਆਪਣੇ ਸਰੂਪ ਨੂੰ ਨਹੀਂ ਚੀਨੀਆਂ ਜਾਣੀਦਾ, ਭੱਪੇ ਠੌਂਕੜੇ ਹੋਣ ਕਰਕੇ ਆਪਣੇ ਸਰੂਪ ਨੂੰ।
ਕਹੇ ਸੁਣੇ ਕਿਆ ਹੋਏ।
ਤੇ ਜੇ ਕਹਿ ਵੀ ਲਿਆ ਤੇ ਹੋਰਨਾਂ ਤੋਂ ਸੁਣ ਵੀ ਲਿਆ, ਕੀ ਹੋ ਜਾਵੇਗਾ? ਆਪਣੇ ਆਪ ਨੂੰ ਕਹਿ ਲਿਆ ਮੈਂ ਬੜਾ ਵੱਡਾ ਸੰਤ ਆ, ਚੇਲਿਆਂ ਨੇ ਕਹਿ ਦਿੱਤਾ ਜੀ ਸਾਡਾ ਸੰਤ ਦਾ ਬੜਾ ਚੜ੍ਹਦੀ ਕਲਾ ਵਾਲਾ, ਲੱਤਾਂ ਇਹਦੀਆਂ ਰਾਤ ਨੂੰ ਵੱਖਰੀਆਂ ਹੋ ਜਾਂਦੀਆਂ, ਬਾਹਾਂ ਵੱਖਰੀਆਂ ਹੋ ਜਾਂਦੀਆਂ, ਧੜ ਵੱਖਰਾ ਕਰਕੇ ਦਿਨੇ ਜੁੜ ਜਾਂਦਾ। ਜੇ ਕਹਿ ਵੀ ਲਿਆ ਤੇ ਕਹਾ ਵੀ ਲਿਆ ਤੇ ਸੁਣ ਵੀ ਲਿਆ, ਕੀ ਹੋ ਗਿਆ ਇਹਦੇ ਨਾਲ? ਕੁਝ ਨਹੀਂ ਹੋਵੇਗਾ ਪ੍ਰਾਪਤ।
ਨਾਨਕ ਸ਼ਬਦ ਪਛਾਣੀਐ,
ਨਾਨਕ ਨੇ ਭਾਈ ਸ਼ਬਦ ਬ੍ਰਹਮ ਨੂੰ ਪਛਾਣਨਾ ਕਰੀਏ।
ਹਉਮੈ ਕਰੈ ਨਾ ਕੋਏ।
ਜਿਨ੍ਹਾਂ ਨੇ ਬ੍ਰਹਮ ਨੂੰ ਪਛਾਣਿਆ ਫਿਰ ਕਹਿੰਦੇ ਹਉਮੈ ਕਰਨਾ ਕੋਈ, ਉਹ ਨਹੀਂ ਕੋਈ ਫਿਰ ਹਉਮੈ ਕਰਦਾ, ਉਹ ਗੁਰੂ ਦਾ ਬਣ ਕੇ ਰਹਿੰਦਾ, ਉਸਦੇ ਆਧਾਰ ਆਸਰੇ ਰਹਿੰਦਾ ਹੈ।
ਸ੍ਰੀ ਰਾਗ
ਪਰਸੋਂ ਮੂੰਹੋਂ ਨਿਕਲ ਗਿਆ ਥੋੜਾ ਜਿਹਾ, ਪੁੱਛਿਆ ਕਿ ਕੀ ਗੱਲ ਹੈ, ਮੈਂ ਚੜ੍ਹਦੀ ਕਲਾ ਭਾਣੇ ਕੀ ਹੈ? ਕਹਿੰਦੇ ਭਾਣਾ ਹੀ ਛੱਡ ਦਿਓ, ਭਾਣਾ ਨਹੀਂ ਛੱਡਣਾ ਚਾਹੀਦਾ ਸਿੱਖ ਨੂੰ ਕਦੇ ਵੀ। ਹਾਂਜੀ।
ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪਿਰ ਧਨ ਸੀਗਾਰੀਐ,
ਬਿਨ ਪੇਰੇ ਧਨ ਸੀਗਾਰੀਐ, ਸੋ ਜਿਵੇਂ ਕੋਈ ਇਸਤਰੀ ਹੋਵੇ ਜਵਾਨ ਤੇ ਮਾਪਿਆਂ ਨੇ ਤੇਰੇ ਪਤੀ ਨਾ ਭਾਲ ਕੇ ਦਿੱਤਾ ਹੋਵੇ ਧਨ ਇਸਤਰੀ ਨੂੰ, ਉਹ ਸਿਗਾਰ ਲਾਉਂਦੀ ਫਿਰੇ, ਪਾਊਡਰ ਸੁਰਖੀ ਲਾ ਲਵੇ, ਮੀਡੀਆਂ ਗੁੰਦ ਲਵੇ,
ਜੋਬਨ ਬਾਦ ਖੁਆਰ।
ਉਹਦਾ ਜਿਹੜਾ ਜੋਬਨ ਹੈ, ਜਵਾਨੀ ਸਾਰਾ ਬਾਅਦ ਵਿਅਰਥ ਹੀ ਹੈ, ਖੁਆਰ ਖਰਾਬ ਹੀ ਹੁੰਦੀ ਹੈ। ਅੰਤ ਨੂੰ ਵਿਸ਼ੇ ਵਿਕਾਰਾਂ ਵਾਲੀ ਉਹਦੀ ਦ੍ਰਿਸ਼ਟੀ ਬਣ ਜਾਂਦੀ ਹੈ, ਬਹੁਤੀ ਫੈਸ਼ਨਬਾਜ਼ੀ ਕਰਕੇ, ਸੋ ਬਹੁਤੀ ਖਰਾਬ ਹੁੰਦੀ ਹੈ।
ਨਾ ਮਾਣੇ ਸੁਖ ਸੇਜੜੀ,
ਉਹ ਨਹੀਂ ਮਾਣ ਸਕਦੀ ਸੇਜਾ ਦੇ ਸੁੱਖ ਆਨੰਦ ਨੂੰ ਪਤੀ ਦੇ ਨਾਲ, ਜਦੋਂ ਹੈ ਹੀ ਨਹੀਂ ਮਾਣਨਾ ਕਿਹਦੇ ਨਾਲ।
ਬਿਨ ਪਿਰ ਬਾਦ ਸੀਗਾਰ।
ਫਿਰ ਪਤੀ ਦੀ ਪ੍ਰਾਪਤੀ ਤੋਂ ਬਗੈਰ ਬਾਅਦ ਵਿਅਰਥ ਹੀ ਹੈ। ਸਿਗਾਰ ਲਾਇਆ ਹੋਇਆ ਅਨੇਕ ਪ੍ਰਕਾਰ ਦਾ, ਸੋਲਾਂ ਪ੍ਰਕਾਰ ਦਾ, ਤ੍ਰੈ ਕਾਲੇ, ਦੋ ਉਜਲੇ ਪਤਲੇ ਪਤਲੇ ਪੰਜ ਪ੍ਰਕਾਰ, ਚਾਰ ਕਠਣ ਦੇ ਚੀਕਨੇ, ਸੋਲਾਂ ਜਾਂ ਸ਼ਿੰਗਾਰ, ਇਹ ਲਾਏ ਹੋਏ ਕਿਸੇ ਵੀ ਅਰਥ ਨਹੀਂ।
ਦੁਖ ਘਣਾ ਦੁਹਾਗਣੀ,
ਉਹ ਦੁਹਾਗਣ ਛੁੱਟਣ ਨੂੰ ਬਹੁਤਾ ਘਣਾ ਦੁੱਖ ਹੈ।
ਨਾ ਘਰ ਸੇਜ ਪਧਾਰ।
ਨਾ ਉਹਨੂੰ ਘਰ ਹੀ ਪ੍ਰਾਪਤ ਹੁੰਦਾ ਤੇ ਨਾ ਸੇਜਾ ਤੇ ਨਾ ਭਤਾਰ ਪਤੀ ਮਿਲਣਾ ਕੀ ਸੀ ਉਸਨੂੰ, ਜਦੋਂ ਮਾਪਿਆਂ ਨੇ ਤਾਂ ਮੰਗੀ ਵਿਆਹੀ ਨਹੀਂ, ਆਪਣੇ ਆਪ ਹੀ ਸ਼ਿੰਗਾਰ ਲਾ ਕੇ ਸੁਹਾਗਵੰਤੀਆਂ ਵਰਗਾ ਰੂਪ ਬਣਾਈ ਬੈਠੀ ਹੈ, ਹੁੰਦੀ ਖਰਾਬ ਹੀ ਹੈ ਅੰਤ ਨੂੰ ਵਿਸ਼ਿਆਂ ਵਿੱਚ। ਇਸੇ ਪ੍ਰਕਾਰ ਫੇਰ ਆਰੰਭ ਤੋਂ
ਬਿਨ ਪਿਰ ਧਨ ਸੀਗਾਰੀਐ,
ਭਾਈ ਬਿਨ ਬਗੈਰ ਪਰ ਪੇਰ ਜੋ ਅਕਾਲ ਪੁਰਖ ਪਤੀ ਹੈ, ਸੋ ਉਸ ਦੀ ਪ੍ਰਾਪਤੀ ਤੋਂ ਬਗੈਰ ਹੇ ਜਗਿਆਸੂ ਰੂਪ ਇਸਤਰੀ ਸਿਗਾਰੀਏ ਸਿਗਾਰ ਲਾਉਂਦੀ ਫਿਰਦੀ ਹੈ, ਜੋ ਤੂੰ ਤਰਾਟਕਾਂ ਨੂੰ ਸਾਧਨ ਰੂਪ ਜਲ ਧਾਰੇ ਕਰਨ ਰੂਪ ਧੌਣੀਆਂ ਧੂਣੀਆਂ ਤਾਉਣ ਰੂਪ,
ਜੋਬਨ ਬਾਦ ਖੁਆਰ।
ਜਿਹੜਾ ਤੇਰਾ ਜੋਬਨ ਹੈ ਸ਼ੌਂਕ ਅਵਸਥਾ ਰੂਪ, ਤੇ ਸ਼ੌਂਕ ਅਵਸਥਾ ਰੂਪ ਜਿਹੜੀ ਤੇਰੀ ਜਵਾਨੀ ਹੈ ਬਾਹਰ ਵਿਅਰਥ ਹੀ ਹੈ, ਖੁਆਰ ਖਰਾਬ ਹੀ ਹੋਵੇਗੀ ਅੰਤ ਨੂੰ। ਹੋਰ ਨਾ ਤੋਂ ਪੂਜਾ ਕਰਾ ਲਈ, ਮੱਥੇ ਟਿਕਾ ਲਏ, ਪਰਮੇਸ਼ਰ ਦੀ ਪ੍ਰਾਪਤੀ ਦਾ ਚਾਅ ਹੀ ਨਾ ਉਤਪੰਨ ਹੋਇਆ ਕਦੇ।
ਨਾ ਮਾਣੇ ਸੁਖ ਸੇਜੜੀ,
ਇਹ ਸੁੱਖ ਜਿਹੜੀ ਤੇਰੀ ਅੰਤঃਕਰਨ ਸੇਜਾ ਹੈ, ਬਣੀ ਹੋਈ ਮਨ ਬੁੱਧ ਚਿੱਤ ਹੰਕਾਰ ਦੇ ਪਾਵੇ ਬਣੇ ਆ, ਬਾਹੀਆਂ ਬਿਰਤੇ ਬਿਰਤੀਆਂ ਬਾਹੀਆਂ ਤੇ ਸੇਰਵੇ ਬਣੇ ਹੋਏ ਹਨ, ਪ੍ਰੇਮ ਦੇ ਵਾਣ ਨਾਲ ਜਿਹੜੀ ਬੁਣਨੀ ਸੀ, ਸੋ ਇਹ ਜਿਹੜੀ ਸੇਜਾ ਬਣਾਉਣੀ ਸੀ ਅੰਦਰ, ਸੋ ਇਸੇ ਤਰ੍ਹਾਂ ਹੀ ਵਿਸ਼ੇ ਆਪਾਂ ਜਿਹੜੇ ਵਿਸ਼ਿਆਂ ਸ਼ਬਦ ਸਪਰਸ਼ ਰੂਪ ਰਸਗੰਧ ਇਹਨਾਂ ਦਾ ਤਿਆਗ ਰੂਪ ਜਿਹੜੇ ਫੁੱਲ ਉੱਪਰ ਪਾਉਣੇ ਸੀ, ਸੋ ਚਾਰੇ ਮਹਾਵੇ ਵਾਕ ਰੂਪ ਇਹ ਸੇਜ ਬੰਦ ਪਾਉਣੇ ਸਨ, ਸਤ ਸੰਤੋਖ ਦੇ ਤੋਤੇ ਲਟਕਾਉਣੇ ਸਨ, ਬਿਰਤੀ ਨੂੰ ਇਕਾਗਰ ਕਰ ਰੂਪ ਸੋ ਇਹ ਦੌਣ ਪਾਉਣੀ ਸੀਗੀ। ਇਸ ਤਰ੍ਹਾਂ ਜਿਹੜਾ ਮੰਜਾ ਤਿਆਰ ਕਰਕੇ ਰੱਖਣਾ ਸੀ, ਸੋ ਸੁਲਤਾ ਦੀ ਤਲਾਈ ਤੇ ਸੰਤਾਂ ਦੀ ਵਿਛਾਈ ਬਣਾਉਣੀ ਸੀ, ਭਗਤ ਦਾ ਸਰਪੋਸ਼ ਉੱਪਰ ਵਿਛਾਉਣਾ ਸੀ, ਹੰਕਾਰ ਦਾ ਤਿਆਗ ਰੂਪੇ ਸਰਹਾਣਾ ਰੱਖਣਾ ਸੀ। ਐਸੀ ਜਿਹੜੀ ਸੇਜਾ ਅੰਦਰ ਬਣੀ ਹੋਈ ਆ, ਨਾ ਮਾਣੇ ਸੁਖ ਸੇਜੜੀ, ਐਸੀ ਅੰਤঃਕਰਨ ਰੂਪੀ ਸੇਜਾ ਦੇ ਉੱਪਰ ਪਰਮੇਸ਼ਰ ਪਤੀ ਦੀ ਪ੍ਰਾਪਤੀ ਦੇ ਅਭੇਦਤਾ ਦੇ ਆਨੰਦ ਰੂ ਆਨੰਦ ਨੂੰ ਨਹੀਂ ਮਾਣ ਸਕਦੀ।
ਬਿਨ ਪਿਰ ਬਾਦ ਸੀਗਾਰ।
ਇਹ ਤੇਰੇ ਪਤੀ ਦੀ ਪ੍ਰਾਪਤੀ ਤੋਂ ਬਗੈਰ ਜਿਹੜਾ ਤੇਰਾ ਸਿਗਾਰ ਲਾਇਆ ਸੋਲਾਂ ਪ੍ਰਕਾਰ ਦਾ, ਇਹ ਵਿਆਦ ਬਾਦ ਵਿਅਰਥ ਹੀ ਹੈ, ਕਿਸੇ ਵੀ ਕੰਮ ਨਹੀਂ ਹੈ।
ਦੂਖ ਘਣੋ ਦੁਹਾਗਣੀ,
ਇਹ ਛੁੱਟੜ ਹੋਈਏ ਹੋਈਏ ਜੀਵ ਰੂਪ ਇਸਤਰੀ ਘਣਾ ਦੁੱਖ ਬਹੁਤਾ ਮਿਲੇਗਾ ਤੈਨੂੰ।
ਨਾ ਘਰ ਸੇਜ ਪਧਾਰ।
ਨਾ ਮੁੜ ਕੇ ਤੈਨੂੰ ਇਹ ਮਨੁੱਖਾ ਜਨਮ ਰੂਪੀ ਘਰ ਹੀ ਮਿਲਣਾ ਹੈ, ਨਾ ਅੰਤঃਕਰਨ ਰੂਪੀ ਤੇਰੇ ਸੇਜਾ ਪਵਿੱਤਰ ਹੋਣੀ ਹੈ, ਨਾ ਭਤਾਰ ਪਤੀ ਪੂਰਤੀ ਕਰਨ ਵਾਲਾ ਮਿਲਣਾ ਹੈ।
ਮਨ ਰੇ ਰਾਮ ਜਪਹੁ ਸੁਖ ਹੋਏ,
ਰੇ ਮੇਰੇ ਮਨ, ਹੇ ਪਿਆਰੇ ਜੀਵ, ਹੇ ਗੁਰਸਿੱਖ, ਰਾਮ ਜਪੋ, ਰਮੇ ਹੋਏ ਪਰਮੇਸ਼ਰ ਮੰਤੀ ਦਾ ਜਾਪ ਕਰੋ, ਫਿਰ ਸੁਖ ਹੋਏ, ਆਤਮਾਨੰਦ ਸੁਖ ਪ੍ਰਾਪਤ ਹੋਵੇਗਾ, ਸੁਖ ਸਰੂਪ ਦੀ ਪ੍ਰਾਪਤੀ ਵਾਲੇ ਹੋ ਜਾਵੋਗੇ।
ਬਿਨ ਗੁਰ ਪ੍ਰੇਮ ਨਾ ਪਾਈਐ, ਬਿਨ ਗੁਰ ਪ੍ਰੇਮ ਨਾ ਪਾਈਐ।
ਹਾਂਜੀ ਭਾਈ, ਗੁਰੂ ਧਾਰਨ ਕੀਤੇ ਤੋਂ ਬਿਨਾਂ ਪ੍ਰੇਮ ਵੀ ਨਹੀਂ ਪ੍ਰਾਪਤ ਹੁੰਦਾਗਾ। ਪ੍ਰੇਮ ਵੀ ਤਾਂ ਹੀ ਪ੍ਰਾਪਤ ਹੁੰਦਾ ਹੈ ਜੇ ਗੁਰੂ ਦੀ ਕਿਰਪਾ ਹੋਵੇ, ਤੇ ਗੁਰੂ ਦੀ ਕਿਰਪਾ ਤਾਂ ਹੀ ਹੋਵੇਗੀ ਜੇ ਗੁਰੂ ਧਾਰਨ ਕਰਾਂਗੇ। ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ, ਤਾਂ ਹੀ ਪ੍ਰੇਮ ਪ੍ਰਾਪਤ ਹੋਇਆ ਸੀ। ਪੰਜ ਸੌ ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ। ਜਿਸ ਵੇਲੇ ਦਮਦਮਾ ਸਾਹਿਬ ਤੋਂ ਤੁਰੇ ਹੈ, ਹਰੀ ਕੇ ਪੱਤਣ ਤੇ ਆਉਂਦਿਆਂ ਪੰਜ ਹਜ਼ਾਰ ਸਿੰਘਾਂ ਦੀ ਗਿਣਤੀ ਹੋ ਗਈ ਸੀ। ਇੱਥੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ ਅਠਾਸੀ ਸਿੰਘ ਸ਼ਹੀਦ ਹੋਏ ਸੀ, ਬਾਕੀ ਸਾਰੇ ਬਚ ਗਏ ਸਨ। ਇੰਨੀ ਭਾਜੜ ਪਾਈ ਸੀ ਅਬਦਾਲੀ ਦੀ ਫੌਜ ਨੂੰ। ਸੋ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਗਮਰਮਰ ਦਾ ਥੜਾ ਬਣਿਆ ਹੋਇਆ ਹੈ, ਉਹ ਉਸ ਵੇਲੇ ਜਿਹੜੇ ਅਠਾਸੀ ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ, ਤੇ ਉਹਨਾਂ ਦੀ ਯਾਦਗਾਰ ਵਿੱਚ ਥੜਾ ਬਣਿਆ ਹੋਇਆ ਹੈ। ਬਾਬਾ ਜੀ ਦਾ ਸੀਸ ਜਦੋਂ ਪਰਕਰਮਿਆਂ ਵਾਲੇ ਥਾਂ ਤੇ ਪਹੁੰਚੇ ਹੈ, ਪਹਿਲਾਂ ਜਿਸ ਵੇਲੇ ਸੀਸ ਕੱਟਿਆ ਗਿਆ ਸੀ, ਮੀਤ ਜਥੇਦਾਰ ਸੀ ਭਾਈ ਨੱਥਾ ਸਿੰਘ ਜੀ, ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਦਾ ਪਰਨ ਸੀ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ। ਤਾਂ ਉਸ ਵੇਲੇ ਬਾਬਾ ਨੱਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਅੱਗੇ ਜੰਗ ਸ਼ੁਰੂ ਕੀਤਾ ਸੀ। ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਥਾ ਸਿੰਘ ਜੀ ਨਾਲ ਸਨ, ਉਸ ਵੇਲੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ, ਆਪਾਂ ਸਰੋਵਰ ਤੇ ਆ ਗਏ ਹਾਂ। ਤੇ ਜਿਹੜਾ ਪਰਕਰਮਾ 'ਚ ਥਾਂ ਬਣਿਆ ਹੈ, ਇੱਥੇ ਬਾਬਾ ਜੀ ਆਪਣਾ ਸੀਸ ਰੱਖ ਕੇ ਤੇ ਸਤਿਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਜੈਕਾਰਾ ਛੱਡ ਕੇ ਸਰੀਰ ਸ਼ਾਂਤ ਕੀਤਾ ਸੀ। ਇੱਥੋਂ ਮੁੜ ਕੇ ਸਰੀਰ ਸਾਰਾ ਸਮੇਤ ਸੀਸ ਦੇ ਲਿਜਾ ਕੇ ਜਿਹੜਾ ਬਾਹਰ ਚਾਟੀਵਿੰਡ ਗੁਰਦੁਆਰਾ ਬਣਿਆ ਸੀਸਗੰਜ ਦੇ ਬਾਬਾ ਜੀ ਦਾ, ਉੱਥੇ ਲਿਜਾ ਕੇ ਸੰਸਕਾਰ ਕੀਤਾ ਸੀ। ਬਾਕੀ ਜਿਹੜੇ ਅਠਾਸੀ ਸਿੰਘ ਇੱਥੇ ਚੱਬੇ ਤੋਂ ਗਾਂਹ ਆਣ ਕੇ ਸ਼ਹੀਦ ਹੋਏ ਸਨ, ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸੰਸਕਾਰ ਕੀਤਾ ਗਿਆ ਹੈ, ਉਹ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥੜਾ ਬਣਿਆ ਜਿੱਥੇ ਨਿਹੰਗ ਸਿੰਘ ਰਗੜਾ ਲਾਉਂਦੇ ਰਹਿੰਦੇ ਸਾਰੀ ਦਿਹਾੜੀ, ਉੱਥੇ ਸੰਸਕਾਰ ਕੀਤਾ ਸੀ। ਉਹ ਅਠਾਸੀ ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ। ਖਾਲਸਾ ਜੀ, ਇਸ ਤਰ੍ਹਾਂ ਸਮਝ ਲੈਣਾ। ਸੋ ਮਹਾਰਾਜ ਕਹਿੰਦੇ ਹਨ,
ਬਿਨ ਗੁਰ ਪ੍ਰੇਮ ਨਾ ਪਾਈਐ।
ਭਾਈ ਗੁਰੂ ਧਾਰਨ ਕੀਤੇ ਤੋਂ ਬਿਨਾਂ ਪ੍ਰੇਮ ਦੀ ਪ੍ਰਾਪਤੀ ਨਹੀਂ ਹੁੰਦੀ। ਬਾਬਾ ਮਨੀ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਹੈ, ਤਾਂ ਹੀ ਮੈਂ ਤੋਂ ਪਰੇ ਹੋ ਕਰਕੇ ਪ੍ਰੇਮ ਨਿਭਾਇਆ ਗੁਰੂ ਘਰ ਦੇ ਨਾਲ, ਬੰਦ ਬੰਦ ਕਟਵਾ ਲਿਆ, ਪ੍ਰੇਮ ਨਿਭਾਇਆ ਭਾਈ ਤਾਰੂ ਸਿੰਘ ਜੀ ਨੇ। ਬਿਨਾਂ ਗੁਰੂ ਦੀ ਕਿਰਪਾ ਤੋਂ ਪ੍ਰੇਮ ਦੀ ਪ੍ਰਾਪਤੀ ਨਹੀਂ।
ਸ਼ਬਦ
ਕੇਵਲ ਅਠਾਸੀ ਸਿੰਘ ਹੀ ਸ਼ਹੀਦ ਹੋਏ ਸੀ ਸਾਰੇ ਪੰਜ ਹਜ਼ਾਰ ਚੋਂ। ਹੁਣ ਕਹਿੰਦੇ ਆ ਕਿ ਗੌਰਮੈਂਟ ਬੜੀ ਬਲਵਾਨ ਹੈ।
ਸ਼ਬਦ ਸ਼ਬਦ ਮਿਲੈ ਰੰਗ ਹੋਏ,
ਜਿਹੜੇ ਸ਼ਬਦ ਬ੍ਰਹਮ ਵਿੱਚ ਮਿਲੇ ਗਏ ਰੰਗ ਹੋਏ, ਉਹਨਾਂ ਨੂੰ ਆਨੰਦ ਪ੍ਰਾਪਤ ਹੋਏ ਹੁੰਦਾ ਹੁੰਦਾ ਸੀ ਹੋਵੇਗਾ।
ਰਹਾਉ।
ਨਿਸ਼ਚਾ ਨਹੀਂ ਆਪਾਂ ਨੂੰ ਤਾਂ ਹੀ ਡਾਵਾਂ ਡੋਲ ਰਹਿੰਦਾ ਨਾ ਮਨ, ਨਿਸ਼ਚਾ ਹੋਵੇ ਤੇ ਫਿਰ ਕੋਈ ਗੱਲ ਨਹੀਂ ਗਈ।
ਰਹਾਉ ਗੁਰ ਸੇਵਾ ਸੁਖ ਪਾਈਐ।
ਉਹ ਸਾਰੇ ਅਠਾਸੀ ਹੋਏ ਸੀਗੇ ਸ਼ਹੀਦ, ਆਪਾਂ ਕਿੰਨੇ ਇੱਥੇ? ਚਲੋ ਅਠਾਸੀ ਰੱਖ ਲਓ, ਮਰ ਜਾਂਗੇ, ਬਾਕੀ ਤਾਂ ਬਚਣਗੇ ਹੀ ਨਾ। ਚਲੋ
ਗੁਰ ਸੇਵਾ ਸੁਖ ਪਾਈਐ।
ਗੁਰਾਂ ਦੀ ਸੇਵਾ ਕਰਕੇ ਸੁੱਖ ਪਾਈਦਾ, ਸਾਰੇ ਕਹਿੰਦੇ ਸੁੱਖ ਪ੍ਰਾਪਤ।